ਹੋ ਗਿਆ ਤੁਹਾਡਾ Sandeep Ferozepur ਪਿਜਨ ਫਾਰਮ 'ਚ ਜੀ। ਲੋ ਵੀਰ ਜੀ, ਅੱਜ ਤੁਹਾਨੂੰ ਆਪਣੀ ਸ਼ਾਹ ਅੱਖਿਆਂ ਦੀ ਬਰੀਡ ਦੀ ਆਪਾਂ ਸ਼ੌਂਕ ਕਰਾਉਣ ਜਾ ਰਹੇ ਹਾਂ ਵੀਰ ਜੀ। ਬੜੇ ਭਰਾਵਾਂ ਦੇ ਮੈਨੂੰ ਫੋਨ ਆਇਆ ਵੀ ਆਪਣੇ ਸ਼ਾਹ ਅੱਖਿਆਂ ਦਾ ਮੈਨੂੰ ਸ਼ੌਂਕ ਕਰਾਉਣਾ ਵੀਰ ਜੀ, ਤੇ ਅੱਜ ਤੁਹਾਨੂੰ ਸ਼ਾਹ ਅੱਖਿਆਂ ਦਾ ਸ਼ੌਂਕ ਕਰਾਉਣ ਜਾ ਰਹੇ ਹਾਂ। ਤੁਸੀਂ ਖੁਦ ਦੱਸਿਆ ਜੇ ਵੀ ਇਹ ਕਿਹੜੀ ਨਸਲ ਚੋਂ ਵੀਰ ਜੀ, ਕਮੈਂਟਾਂ 'ਚ ਜ਼ਰੂਰ ਦੱਸਿਆ ਜੇ। ਇਹ ਆਪਾਂ ਪੁਰਾਣੀ ਨਸਲ ਆਪਦੀ ਸਾਂਭ ਕੇ ਰੱਖੀ ਹੋਈ ਏ। ਆਹ ਜਿਹੜਾ ਮੇਰੇ ਹੱਥ 'ਚ, ਇਹ ਮੇਰਾ ਮੇਨ ਵੱਡਾ ਕਬੂਤਰ ਏ, ਠੀਕ ਏ। ਗਾਂਹ ਇਹਦੀ ਸਾਰੀ ਔਲਾਦ ਏ, ਆਪਾਂ ਤੁਹਾਨੂੰ ਸ਼ੌਂਕ ਕਰਾਨੇ ਆਂ, ਠੀਕ ਏ ਵੀਰ ਜੀ। ਬਣੇ ਰਹੋ ਵੀਡੀਓ 'ਚ। ਆਹ ਕਰੋ ਇਹਦੀ ਅੱਖ ਦਾ ਸ਼ੌਂਕ ਵੀਰ ਜੀ। ਇਹ ਸੁਰਮੇ ਰੰਗੀ ਅੱਖ ਇਹਦੀ, ਕਾਲੀ ਵੀ ਨਹੀਂ ਏ ਵੀਰ ਜੀ। ਆਹ ਦੂਜੇ ਪਾਸੇ ਅੱਖ ਦਾ ਸ਼ੌਂਕ ਕਰੋ। ਠੀਕ ਏ ਵੀਰ ਜੀ, ਇਹਦੇ ਪਰ ਦਾ ਸ਼ੌਂਕ ਕਰੋ। ਇਹ ਝਾੜ ਕੇ ਪਰ ਸਰ ਹੁੰਦਾ ਪਿਆ। ਪਰ ਵੀ ਥੱਲੇ ਰੱਖਦਾ ਏ ਪੂਛ ਤੋਂ, ਢਿੱਲ ਪਰਾ ਜਿਹਨੂੰ ਕਹਿ ਦਿੰਨੇ ਆਪਾਂ। ਆਹ ਪਰ ਤਾਂ ਹੀ ਇਹਨੇ ਗੰਦੇ ਕੀਤੇ ਨੇ, ਪੂਛ ਤੋਂ ਥੱਲੇ ਪਰ ਰੱਖਦਾ। ਨਾਲੇ ਹੁਣ ਤੁਹਾਨੂੰ ਇਹਦੀ ਪੂਛ ਦੇ ਪਰ ਵੀ ਗਿਣਾਵਾਂਗੇ ਆਪਾਂ ਵੀ ਕਿੰਨੇ ਪਰੀ ਏ। ਠੀਕ ਏ ਵੀਰ ਜੀ, ਵੇਖੋ ਵੀਰ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14। ਠੀਕ ਏ ਵੀਰ ਜੀ, ਇਹ 14 ਪਰੀ ਆਪਣਾ ਸ਼ਾਹ ਅੱਖਾਂ ਕਬੂਤਰ ਏ। ਤੇ ਇਹਦੇ ਨਾਲ ਜਿਹੜੀ ਮਾਦੀ ਲਾਈ ਏ, ਉਹ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਨੇ ਉਹਦਾ ਵੀ। ਠੀਕ ਏ ਵੀਰ ਜੀ। ਲੋ ਵੀਰ ਜੀ ਵੇਖੋ, ਪੂਛ ਤੋਂ ਥੱਲੇ ਪਰ ਰੱਖਦਾ ਜੀ ਇਹ, ਇਹਨੂੰ ਢਿੱਲ ਪਰਾ ਆਪਾਂ ਕਹਿੰਦੇ ਆਂ। ਠੀਕ ਏ ਵੀਰ ਜੀ, ਹੁਣ ਤੁਹਾਨੂੰ ਆਪਾਂ ਇਹਦੀ ਮਾਦੀ ਦਾ ਸ਼ੌਂਕ ਕਰਾਨੇ ਆਂ ਵੀਰ ਜੀ। ਲੋ ਵੀਰ ਜੀ, ਕਰੋ ਮਾਦੀ ਦਾ ਸ਼ੌਂਕ। ਸ਼ਾਹ ਅੱਖੀ ਮਾਦੀ ਏ ਜੀ। ਠੀਕ ਏ ਵੀਰ ਜੀ, ਆਹ ਦੂਜੇ ਪਾਸੇ ਅੱਖ ਦਾ ਸ਼ੌਂਕ ਕਰੋ। ਠੀਕ ਏ ਵੀਰ ਜੀ, ਤੇ ਆਹ ਇਹਦੇ ਪੱਲੇ ਦਾ ਸ਼ੌਂਕ ਕਰੋ। ਠੀਕ ਏ, ਆਹ ਵੇਖੋ ਵਾਈਬ੍ਰੇਟ ਕਿਵੇਂ ਕਰਦਾ। ਕੋਈ ਮੈਂ ਹਿਲਾਂਦਾ ਨਹੀਂ ਪਿਆ ਵੀਰ ਜੀ, ਆਹ ਕਰੋ ਸ਼ੌਂਕ। ਆਹ ਦੂਜੇ ਪਾਸੇ ਪੱਲੇ ਦਾ ਸ਼ੌਂਕ ਕਰੋ ਵੀਰ ਜੀ, ਕਰੋ ਸ਼ੌਂਕ। ਆਹ ਦੇਖੋ ਵਾਈਬ੍ਰੇਟ ਕਿਵੇਂ ਕਰਦਾ ਵਾ। ਠੀਕ ਏ ਵੀਰ ਜੀ, ਆਹ ਹੁਣ ਆਪਾਂ ਇਹਦੀ ਪੂਛ ਦਾ ਸ਼ੌਂਕ ਕਰਾਣਾ ਤੁਹਾਨੂੰ। ਕਰੋ ਵੀਰ ਜੀ ਸ਼ੌਂਕ ਪੂਛ ਦਾ, ਗਿਣੋ।
1, 2, 3, 4, 5, 6, 7, 8, 9, 10, 11, 12, 13, 14। ਠੀਕ ਹੈ ਵੀਰ ਜੀ, 14 ਪਰੀ ਕਬੂਤਰੀ ਸ਼ਾਹ ਅੱਖੀ। ਠੀਕ ਹੈ, ਆਹ ਲਾਈ ਹੋਈ ਜੀ ਉਹ ਕਬੂਤਰ ਨਾਲ। ਠੀਕ ਹੈ ਵੀਰ ਜੀ, ਹੁਣ ਤੁਹਾਨੂੰ ਛੱਡ ਕੇ ਸ਼ੌਂਕ ਕਰਾਨੇ ਜੋੜੇ ਦਾ। ਦੇਖੋ ਵੀਰ ਜੀ, ਕਰੋ ਸ਼ੌਂਕ ਜੋੜੇ ਦਾ। ਆਹ ਜੋੜਾ ਹੈ ਜੀ ਆਪਣਾ 14 ਪਰੀ। ਠੀਕ ਹੈ ਵੀਰ ਜੀ, ਇਹ 14 ਪਰੀ ਜੋੜਾ ਆਪਣਾ। ਹੁਣ ਤੁਹਾਨੂੰ ਆਪਾਂ ਇਹਨਾਂ ਦੇ ਗਾਂਹ ਜਿਹੜੇ ਬੱਚੇ ਕਢਾਏ, ਉਹਨਾਂ ਦਾ ਸ਼ੌਂਕ ਕਰਾਨੇ ਆਂ। ਬਣੇ ਰਹੋ ਵੀਡੀਓ 'ਚ। ਲੋ ਵੀਰ ਜੀ, ਕਰੋ ਸ਼ੌਂਕ ਉਹ ਜੋੜੇ ਦਾ ਪੱਠੇ ਦਾ। ਇਹ ਪਹਿਲਾ ਪੱਠਾ ਉਹਨਾਂ ਦਾ, ਠੀਕ ਹੈ ਵੀਰ ਜੀ। ਕਰੋ ਅੱਖ ਦਾ ਸ਼ੌਂਕ। ਇਹ ਟੀਰੇ ਬਲਡੇ ਵੀ ਕੱਢਦੇ ਵੀਰ ਜੀ, ਕਲਦੁੰਬੇ ਵੀ ਕੱਢਦੇ ਨੇ। ਆਹ ਕਰੋ ਦੂਜੇ ਪਾਸੇ ਅੱਖ ਦਾ ਸ਼ੌਂਕ। ਠੀਕ ਹੈ ਵੀਰ ਜੀ। ਤੇ ਆਹ ਹੁਣ ਇਹਦੇ ਪੱਲੇ ਦਾ ਸ਼ੌਂਕ। ਠੀਕ ਹੈ ਵੀਰ ਜੀ। ਹਾਂ, ਦੂਜੇ ਪਾਸੇ ਪੱਲੇ ਦਾ ਸ਼ੌਂਕ ਕਰੋ। ਠੀਕ ਹੈ ਵੀਰ ਜੀ, ਹੁਣ ਤੁਹਾਨੂੰ ਆਪਾਂ ਇਹਦੀ ਪੂਛ ਦਾ ਸ਼ੌਂਕ ਕਰਾਨੇ ਆਂ। ਆ ਗਿਣੋ, 1, 2, 3, 4, 5, 6, 7, 8, 9, 10, 11, 12, 13। ਆਹ ਪਰ ਆਂਦੇ ਪਏ ਜੀ, ਠੀਕ ਹੈ। ਇੱਕ ਪਰ ਖਚੀਚਾ ਹੈ, ਉਹ ਵੀ ਆਂਦਾ ਪਿਆ। ਇਹ ਵੀ 14 ਪਰੀ ਹੈ। ਠੀਕ ਹੈ ਵੀਰ ਜੀ। ਆਹ ਦੇਖੋ, ਆਹ ਬਣਤਰ ਇਹਦੀ। ਹੁਣ ਤੁਹਾਨੂੰ ਛੱਡ ਕੇ ਸ਼ੌਂਕ ਕਰਾਨੇ ਆਂ ਇਹਨਾਂ ਨੂੰ। ਲੋ ਵੀਰ ਜੀ ਸ਼ੌਂਕ ਦੇਖੋ, ਇਸੇ ਜੋੜੇ ਦਾ ਪੱਠਾ ਹੈ। ਠੀਕ ਹੈ ਵੀਰ ਜੀ, ਹੁਣ ਤੁਹਾਨੂੰ ਦੂਜੇ ਪੱਠਿਆਂ ਦਾ ਵੀ ਸ਼ੌਂਕ ਕਰਾਨੇ ਆਪਾਂ ਇਹਨਾਂ ਦੇ। ਲੋ ਵੀਰ ਜੀ, ਕਰੋ ਦੂਜੀ ਝੋਲ ਦੇ ਪੱਠੇ ਦਾ ਸ਼ੌਂਕ। ਇਹ ਦੂਜੀ ਝੋਲੀ ਦਾ ਪੱਠਾ ਸੀ, ਉਹਦਾ ਸ਼ੌਂਕ ਕਰੋ ਵੀਰ ਜੀ। ਸ਼ਾਹ ਅੱਖ ਆ। ਆਹ ਦੂਜੇ ਪਾਸੇ ਅੱਖ ਦਾ ਸ਼ੌਂਕ ਕਰੋ ਵੀਰ ਜੀ। ਠੀਕ ਹੈ ਵੀਰ ਜੀ, ਆਹ ਪੱਲੇ ਦਾ ਸ਼ੌਂਕ ਕਰ ਲਓ। ਝਾੜ ਕੇ ਪਰ ਸਰ ਹੁੰਦਾ ਪਿਆ, ਵਿੱਚੋਂ ਵਿੱਚੋਂ ਝਾੜੇ ਪਿਆ। ਵਾਈਬ੍ਰੇਟ ਕਰੋ, ਵੇਖੋ ਇਹਦੀ ਪੱਲੇ ਦੀ, ਬਿਲਕੁਲ ਬੰਦ ਜੋੜ ਦੇ ਨੇ। ਆਹ ਦੇਖੋ, ਆਹ ਥੋੜ੍ਹਾ ਜਿਹਾ ਪਿੰਜਰੇ 'ਚ ਪਾਣ ਕਰਕੇ ਹੋ ਗਿਆ, ਆਪਾਂ ਹੱਥ ਨਹੀਂ ਲਾਈਦਾ।
ٹھیک اے ویر جی، آہ ہن ایہدی پوچھ دا شوق کرو ویر جی۔ اک، دو، تن، چار، پنج، چھ، ست، اٹھ، ایتھوں پر آندا پیا جی اک، آہ ویکھو، آہ والا، نو، آہ ویکھو 10، آہ فیر اک پر آندا پیا، آہ ویکھو، 11، 12، 13، 14۔ ٹھیک اے ویر جی، ایہہ وی 14 پری پٹھا۔ ٹھیک اے ویر جی، ایہہ وی 14 پری پٹھا۔ ہن تہانوں چھڈ کے شوق کرانے آں ایہدا۔ لو ویر جی، کرو دوجے پٹھے دا شوق۔ ٹھیک اے ویر جی، ایہہ دوجا پٹھا۔ ہن تہانوں اگے فیر شوق کرانے ویر جی نیکسٹ پٹھے دا۔ لو ویر جی، کرو اگلے پٹھے دا شوق۔ ٹھیک اے ویر جی، دیکھو شاہ اکھ آ ایہہ وی۔ آہ دوجے پاسے اکھ دا شوق کرو ویر جی۔ ٹھیک اے ویر جی، تے آہ ایہدے پر دا شوق کرو۔ ٹھیک اے ویر جی، آہ دوجے پاسے پر دا شوق کرو۔ ٹھیک اے جی، آہ ہن ایہدی پوچھ دا شوق کریا جے ویر جی۔ جھاڑ کے کڈھدی پئی اے پوچھ۔ اک، دو، تن، چار، پنج، چھ، ست، اٹھ، نو، 10، 11، 12، 13، 14۔ ٹھیک اے ویر جی، 14 پری ایہہ آ۔ آہ کرو شوق۔ ٹھیک اے ویر جی، ایہہ وی 14 پری اے۔ لو ویر جی ویکھو، ایہہ وی ہن تہانوں چھڈ کے شوق کرا رہے آں پنجرے چ۔ اوہ بیٹھی جی پچھے، پٹھی اے۔ ٹھیک اے ویر جی، مادی بنوگی۔ اوہ پچھلے پاسے بیٹھی ہوئی اے۔ ہن تہانوں نیکسٹ پٹھی دا شوق کرانے آں۔ لو ویر جی، کرو نیکسٹ پٹھی دا شوق۔ شاہ اکھی پٹھی اے ویر جی ایہہ وی۔ ٹھیک اے جی، آہ دوجے پاسے اکھ دا شوق کرو۔ ٹھیک اے ویر جی، آہ ایہدے پلے دا شوق کرو۔ ایہہ ہلے پٹھے ای اے، چھوٹے چھوٹے ہلے بچے نیں، تن تن چار چار کلی دیاں پٹھیاں۔ ٹھیک اے ویر جی، جیہڑیاں لاسٹ تے تہانوں وکھا رہیا میں۔ آہ دوجے پاسے شوق کرو ایہدا۔
ਠੀਕ ਹੈ ਵੀਰ ਜੀ। ਆਹ ਹੁਣ ਪੂਛ ਦਾ ਸ਼ੌਂਕ ਕਰਿਆ ਜੇ ਵੀਰ ਜੀ। ਲਓ ਵੀਰ ਜੀ, ਕਰੋ ਸ਼ੌਂਕ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14। ਠੀਕ ਹੈ ਵੀਰ ਜੀ, 14 ਪਰੀ। ਜਿੰਨੇ ਆਪਣੇ ਕੋਲ ਉਸ ਜੋੜੇ ਦੇ ਪੱਠੀਆਂ ਪੱਠੇ ਜਿੰਨੇ ਵੀ ਘਰੇ ਉੱਡਦੇ ਵੀ ਏ ਤੇ ਜਿਹੜੇ ਨਸਲ ਲਈ ਰੱਖੇ ਆ, ਸਾਰੇ 14 ਪਰੀ ਏ, ਕੋਈ 13 ਪਰੀ ਏ, ਕੋਈ 15 ਪਰੀ ਏ। ਠੀਕ ਹੈ ਵੀਰ ਜੀ, ਉਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਸ਼ੌਂਕ ਕਰਾਵਾਂਗਾ। ਜਿਹੜੇ ਪੱਠੇ ਆਪਣੇ ਦੂਜੇ ਘਰੇ ਉੱਡ ਰਹੇ ਨੇ, ਠੀਕ ਹੈ ਜੀ, ਉਹ ਉੱਡਦੇ ਨੇ ਉੱਧਰ, ਉਹਨਾਂ ਦਾ ਵੀ ਮੈਂ ਤੁਹਾਨੂੰ ਸ਼ੌਂਕ ਕਰਾਵਾਂਗਾ ਅਗਲੀ ਵੀਡੀਓ ਦੇ ਵਿੱਚ। ਲੋ ਵੀਰ ਜੀ, ਠੀਕ ਹੈ, ਆਹ ਤੁਹਾਨੂੰ ਆਪਣੇ ਮੈਂ ਸ਼ਾਹ ਅੱਖਿਆਂ ਦਾ ਸ਼ੌਂਕ ਕਰਾਤਾ 14 ਪਰੀਆਂ ਦਾ। ਠੀਕ ਹੈ, ਹੁਣ ਮੈਂ ਨਹੀਂ ਦੱਸਣਾ ਤੁਹਾਨੂੰ ਕਿਹੜੀ ਨਸਲ ਚੋਂ, ਤੁਸੀਂ ਖੁਦ ਮੈਨੂੰ ਕਮੈਂਟਾਂ 'ਚ ਕਰਕੇ ਦੱਸਿਆ ਜੇ ਵੀਰ ਜੀ ਕਿਹੜੀ ਨਸਲ ਚੋਂ ਹੈ। ਠੀਕ ਹੈ ਵੀਰ ਜੀ, ਤੇ ਤੁਸੀਂ ਆਪ ਹੀ ਜਾਣਦੇ ਹੋ ਕਿਹੜੀ ਨਸਲ ਚੋਂ। ਆਪਾਂ ਕਦੀ ਅੱਜ ਤੀਕਰ ਕਿਸੇ ਵੀਡੀਓ ਦੇ ਵਿੱਚ ਨਹੀਂ ਕਿਹਾ ਇਹ ਫਲਾਨੇ ਦੀ ਨਸਲ ਹੈ, ਇਹ ਉਹਦੀ ਨਸਲ ਹੈ। ਠੀਕ ਹੈ, ਇਹ ਮੇਰੇ ਖੁਦ ਦੇ ਪੁਰਾਣੇ ਕਬੂਤਰਾਂ ਚੋਂ ਚੱਲਦੇ ਆ ਰਹੇ ਆ ਜੀ। ਬਾਕੀ ਫੁੱਲ ਰਿਜ਼ਲਟ ਹੈ ਇਹਨਾਂ ਦਾ, ਵਧੀਆ ਰਿਜ਼ਲਟ ਹੈ। ਠੀਕ ਹੈ ਵੀਰ ਜੀ, ਤੇ ਇਹ ਕਿਸੇ ਵੀਰ ਭਰਾ ਨੇ ਮੈਨੂੰ ਕਿਹਾ ਸੀ ਵੀ ਆਪਣੇ ਸ਼ਾਹ ਅੱਖਿਆ ਸ਼ੌਂਕ ਕਰਾਇਆ ਜੇ, ਤੇ ਅੱਜ ਆਪਾਂ ਵੀਡੀਓ ਪਾ ਰਹੇ ਹਾਂ ਵੀਰ ਦੀ ਵੀ ਆਪਾਂ ਸ਼ੌਂਕ ਕਰਾਇਆ ਆਪਣਾ। ਤੇ ਜਿਹੜੇ ਆਪਣੇ ਉੱਧਰ ਘਰੇ ਉੱਡ ਰਹੇ ਦੂਜੇ, ਉਹਨਾਂ ਦਾ ਆਪਾਂ ਨੈਕਸਟ ਵੀਡੀਓ 'ਚ ਸ਼ੌਂਕ ਕਰਾਵਾਂਗੇ। ਠੀਕ ਹੈ ਜੀ, ਇਹ 12 ਪਰੀ ਵੀ ਕੱਢਦੇ, 13 ਵੀ ਕੱਢਦੇ ਆ, 14 ਵੀ ਕੱਢਦੇ, 15 ਵੀ ਕੱਢਦੇ ਆ। ਤੁਹਾਨੂੰ ਉਹ ਵੀ ਸ਼ੌਂਕ ਕਰਾਵਾਂਗਾ ਵੀਰ ਜੀ, 15 ਪਰੀ ਦਾ ਵੀ ਕਰਾਵਾਂਗਾ, 14 ਦਾ ਵੀ ਕਰਾਵਾਂਗਾ, 13 ਪਰੀ ਦਾ ਵੀ ਕਰਾਵਾਂਗਾ। ਠੀਕ ਹੈ ਵੀਰ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਆਪਦੇ ਵੀਰ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਵੀਰ ਜੀ, ਤਾਂ ਕਿ ਤੁਹਾਡੇ ਲਈ ਐਵੇਂ ਐਵੇਂ ਵਧੀਆ ਵਧੀਆ ਵੀਡੀਓ ਲੈ ਕੇ ਆਂਦੇ ਰਹੀਏ। ਠੀਕ ਹੈ, ਵਧੀਆ ਵਧੀਆ ਜਾਨਵਰਾਂ ਦਾ ਸ਼ੌਂਕ ਕਰਾਂਦੇ ਰਹੀਏ। ਠੀਕ ਹੈ, ਕਿਸੇ ਵੀਰ ਭਰਾ ਟਾਵੇਂ ਟਾਵੇਂ ਕੋਲ ਪਿਆ ਹੋਊਗਾ, ਠੀਕ ਹੈ, ਐਵੇਂ ਦੀਆਂ ਨਸਲਾਂ। ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ।